ਅਕਾਲੀ ਦਲ ਵਾਰਿਸ ਪੰਜਾਬ ਦੇ ਵੱਲੋਂ ਜ਼ਿਲ੍ਹਾ ਅੰਮ੍ਰਿਤਸਰ ਦੇ ਹਲਕਾ ਰਾਜਾਸਾਂਸੀ ਵਿਖੇ ਇੱਕ ਵਿਸ਼ਾਲ ਤੇ ਇਤਿਹਾਸਕ ਪੰਥ ਬਚਾਓ ਪੰਜਾਬ ਬਚਾਓ ਕਾਨਫਰੰਸ ਭਾਈ ਦਲਜੀਤ ਸਿੰਘ ਮਿਆਦੀਆਂ ਦੀ ਅਗਵਾਈ ਵਿੱਚ ਕੀਤੀ ਗਈ। ਇਸ ਕਾਨਫਰੰਸ ਵਿੱਚ ਉਚੇਚੇ ਤੌਰ ਤੇ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਬਾਪੂ ਤਰਸੇਮ ਸਿੰਘ ਅਤੇ ਪਾਰਟੀ ਲੀਡਰਸ਼ਿਪ ਵਿੱਚੋਂ ਮੁੱਖ ਤੌਰ ਤੇ ਭਾਈ ਅਮਰਜੀਤ ਸਿੰਘ ਬਣਚਿੜੀ, ਭਾਈ ਪਰਮਜੀਤ ਸਿੰਘ ਜੋਹਲ, ਭਾਈ ਸਰਬਜੀਤ ਸਿੰਘ ਖਾਨਪੁਰ, ਭਾਈ ਪ੍ਰਗਟ ਸਿੰਘ ਮੀਆਂਵਿੰਡ, ਭਾਈ ਚਮਕੌਰ ਸਿੰਘ ਧੁੰਨ, ਭਾਈ ਸ਼ਮਸ਼ੇਰ ਸਿੰਘ ਪੱਧਰੀ, ਭਾਈ ਸੁਖਬੀਰ ਸਿੰਘ ਵਲਟੋਹਾ, ਭਾਈ ਸਰਬਜੀਤ ਸਿੰਘ ਬੈਂਕਾ, ਭਾਈ ਰਜਿੰਦਰ ਸਿੰਘ ਤਲਵੰਡੀ, ਭਾਈ ਜਸਕਰਨ ਸਿੰਘ ਰਿਆੜ, ਭਾਈ ਚਰਨਜੀਤ ਸਿੰਘ ਗਾਲਬ ਨੇ ਭਾਗ ਲਿਆ। ਇਸ ਵਿਸ਼ਾਲ ਕਾਨਫਰੰਸ ਦੌਰਾਨ ਹਲਕੇ ਭਰ ਤੋਂ ਪਾਰਟੀ ਦੇ ਵਰਕਰਾਂ, ਨੌਜਵਾਨਾਂ, ਕਿਸਾਨ, ਮਜ਼ਦੂਰਾਂ, ਵਪਾਰੀਆਂ ਅਤੇ ਮਾਤਾ ਭੈਣਾਂ ਨੇ ਵੱਡੇ ਇਕੱਠ ਵਿੱਚ ਸ਼ਮੂਲੀਅਤ ਕਰਦਿਆਂ ਪਾਰਟੀ ਦੀ ਨੀਤੀ ਤੇ ਸੰਘਰਸ਼ ਨਾਲ ਇਕਜੁੱਟ ਦਾ ਪ੍ਰਗਟਾਵਾ ਕੀਤਾ ਅਤੇ ਪੰਜਾਬ ਵਿੱਚ ਵੱਧ ਰਹੀ ਬੇਰੁਜ਼ਗਾਰੀ, ਨਸ਼ਿਆਂ ਦੀ ਮਹਾਮਾਰੀ ਅਤੇ ਕਿਸਾਨਾਂ ਦੀ ਹੋ ਰਹੀ ਬਰਬਾਦੀ, ਆਰਥਿਕ, ਸਿੱਖ ਨੌਜਵਾਨਾਂ ਉੱਪਰ ਝੂਠੇ ਕੇਸ, ਬੰਦੀ ਸਿੰਘਾਂ ਦੀ ਆਵਾਜ਼ ਨੂੰ ਜ਼ਬਰਦਸਤੀ ਦਬਾਉਣਾ ਵਰਗੇ ਗੰਭੀਰ ਮੁੱਦਿਆਂ ਤੇ ਕੇਂਦਰ ਵਿੱਚ ਰੱਖਦਿਆਂ ਸਰਕਾਰ ਦੇ ਖਿਲਾਫ ਤਿੱਖਾ ਰੋਸ ਪ੍ਰਗਟ ਕੀਤਾ ਗਿਆ। ਇਸ ਮੌਕੇ ਲੋਕਾਂ ਦੇ ਵੱਡੇ ਇਕੱਠ ਨੂੰ ਸੰਬੋਧਨ ਕਰਦਿਆਂ ਹੋਇਆਂ ਬਾਪੂ ਤਰਸੇਮ ਸਿੰਘ ਨੇ ਆਖਿਆ ਕਿ ਪੰਜਾਬ ਵਿੱਚ ਮੌਜੂਦਾ ਸਿਆਸੀ, ਸਮਾਜਿਕ ਅਤੇ ਆਰਥਿਕ ਸਥਿਤੀ ਤੇ ਗੰਭੀਰ ਚਿੰਤਾ ਜ਼ਾਹਿਰ ਕਰਦਿਆਂ ਲੋਕਾਂ ਨੂੰ ਜਾਗਰੂਕ ਹੋ ਕੇ ਸੰਘਰਸ਼ ਲਈ ਤਿਆਰ ਰਹਿਣ ਦਾ ਸੱਦਾ ਦਿੱਤਾ। ਉਹਨਾਂ ਨੇ ਆਖਿਆ ਕਿ ਅਕਾਲੀ ਦਲ ਵਾਰਿਸ ਪੰਜਾਬ ਵਿੱਚ ਕੋਈ ਸੱਤਾ ਲਈ ਲਾਲਚ ਵਾਲੀ ਪਾਰਟੀ ਨਹੀਂ, ਸਗੋਂ ਇਹ ਪੰਥਕ ਸੋਚ, ਇਨਸਾਨ ਅਤੇ ਸਰਬੱਤ ਦੇ ਭਲੇ ਦੀ ਅਸੂਲਾਂ ਤੇ ਚੱਲਣ ਵਾਲੀ ਲੋਕਾਂ ਦੀ ਆਵਾਜ਼ ਹੈ ਅਤੇ ਪੰਜਾਬ ਨੂੰ ਲੁੱਟਣ ਵਾਲੀਆਂ ਪੁਰਾਣੀਆਂ ਤੇ ਮੌਜੂਦਾ ਸਰਕਾਰਾਂ ਨੇ ਲੋਕਾਂ ਦੇ ਭਰੋਸੇ ਨਾਲ ਧੋਖਾ ਕੀਤਾ ਹੈ, ਜਿਸ ਦਾ ਹਿਸਾਬ ਲੋਕ ਜਲਦੀ ਹੀ ਲੈਣਗੇ। ਇਸ ਮੌਕੇ ਨੌਜਵਾਨਾਂ ਵੱਲੋਂ ਪੰਜਾਬ ਬਚਾਓ, ਨਸ਼ਾ ਮੁਕਤ ਪੰਜਾਬ, ਕਿਸਾਨ ਮਜ਼ਦੂਰ ਏਕਤਾ ਅਤੇ ਸਿੱਖ ਨੌਜਵਾਨਾਂ ਦੀ ਰਿਹਾਈ ਸੰਬੰਧੀ ਨਾਅਰੇ ਵੀ ਲਗਾਏ ਗਏ।
ਆਪ ਸਭ ਜਾਣਦੇ ਹੋ ਕਿ ਜੋ ਪੰਜਾਬ ਜਿਸ ਹਾਲਾਤਾਂ ਦੇ ਵਿੱਚੋਂ ਵਿਚਰ ਰਿਹਾ ਵਾ, ਜੋ ਪੰਜਾਬ ਦੇ ਹਾਲਾਤ ਅੱਜ ਬਣੇ ਪਏ ਨੇ ਸਮਾਜ ਦੇ ਆਰਥਿਕ ਪੱਖੋਂ ਜਾਂ ਪੰਥਕ ਪੱਖੋਂ, ਜੋ ਪੰਜਾਬ ਜਿਹੜੇ ਹਾਲਾਤਾਂ ਦੇ ਵਿੱਚੋਂ ਦੀ ਵਿਚਰ ਰਿਹਾ, ਉਸ ਨੂੰ ਬਚਾਉਣ ਵਾਸਤੇ, ਪੰਜਾਬ ਨੂੰ ਅੱਗੇ ਲੈ ਕੇ ਜਾਣ ਵਾਸਤੇ ਫਿਰ ਉਸ ਪੰਜਾਬ ਨੂੰ ਅੱਜ ਜਿਹੜੀ ਪੰਥਕ ਆ ਕਾਨਫਰੰਸ ਰੱਖੀ ਗਈ ਆ। ਔਰ ਜਿਹੜੇ ਪੰਥਕ ਕਾਨਫਰੰਸ ਦੇ ਵਿੱਚ ਜੋ ਸਮੁੱਚੀਆਂ ਸੰਗਤਾਂ ਦੇ ਨਾਲ ਵਿਚਾਰਾਂ ਕੀਤੀਆਂ ਗਈਆਂ ਨੇ ਔਰ ਉਹਨਾਂ ਨੂੰ ਬੇਨਤੀ ਕੀਤੀ ਗਈ ਆ, ਜੋ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜੀ ਦੀ ਅਗਵਾਈ ਦੇ ਵਿੱਚ ਜੋ ਉਹਨਾਂ ਨੇ ਖਾਲਸਾ ਵੀਰ ਦੀ ਸ਼ੁਰੂਆਤ ਕੀਤੀ ਸੀ ਦੁਬਈ ਤੋਂ ਆਣ ਕੇ, ਉਸੇ ਖਾਲਸਾ ਵੀਰ ਨੂੰ ਦੁਬਾਰਾ ਤੋਂ ਜਿਹੜਾ 25 ਫਰਵਰੀ ਨੂੰ ਅਕਾਲ ਤਖਤ ਸਾਹਿਬ ਜੀ ਤੋਂ ਜਿਹੜਾ ਦੁਬਾਰਾ ਚਲਾਇਆ ਜਾ ਰਿਹਾ ਵਾ, ਉੱਥੇ ਹੁੰਮ ਹੁਮਾ ਕੇ ਪਹੁੰਚਣ ਦੀ ਉਹਨਾਂ ਨੂੰ ਜਿਹੜੀ ਸਾਰੀ ਸੰਗਤ ਨੂੰ ਅਪੀਲ ਕੀਤੀ ਗਈ ਆ। ਔਰ ਉਹਦੇ ਸਬੰਧ ਵਿੱਚ ਅੱਜ ਜਿਹੜੀ ਆ ਪੰਥਕ ਕਾਨਫਰੰਸ ਕੀਤੀ ਗਈ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਬਾਪੂ ਤਰਸੇਮ ਸਿੰਘ ਜੀ, ਪਿਤਾ ਜੀ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ, ਜੌਹਲ ਸਾਹਿਬ ਔਰ ਸਮੁੱਚੀ ਲੀਡਰਸ਼ਿਪ ਇੱਥੇ ਜਿਹੜੀ ਸਾਡੀ ਪਹੁੰਚੀ ਆ, ਔਰ ਉਹਨਾਂ ਦਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਆ। ਔਰ ਹਲਕਾ ਰਾਜਾਸਾਂਸੀ ਤੋਂ ਜਿੰਨੇ ਵੀ ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ, ਸਾਡੇ ਨੌਜਵਾਨ ਵੀਰ ਜਿਨ੍ਹਾਂ ਦੇ ਦਿਲਾਂ ਦੇ ਵਿੱਚ ਦਰਦ ਹੈ ਪੰਜਾਬ ਨੂੰ ਲੈ ਕੇ, ਪੰਥ ਨੂੰ ਲੈ ਕੇ, ਸਾਡੇ ਬਜ਼ੁਰਗ ਇੱਥੇ ਪਹੁੰਚੇ ਨੇ, ਮੈਂ ਉਹਨਾਂ ਦਾ ਕੋਟਨ ਕੋਟ ਧੰਨਵਾਦ ਕਰਦਾ ਹਾਂ ਔਰ ਮੈਂ ਸਦਾ ਹੀ ਉਹਨਾਂ ਦਾ ਰਿਣੀ ਰਹਾਂਗਾ। ਦਿਨ ਰਾਤ ਸਾਡੀ ਪੂਰੀ ਟੀਮ ਜਿਹੜੀ ਹਲਕਾ ਰਾਜਾਸਾਂਸੀ ਦੇ ਵਿੱਚ ਉਹਨਾਂ ਦੇ ਸਹਿਯੋਗ ਦੇ ਵਿੱਚ ਜਿੱਥੇ ਵੀ ਕਿਤੇ ਉਹਨਾਂ ਨੂੰ ਲੋੜ ਪੈਂਦੀ ਆ, ਉਹ ਖੜੀ ਪਾਉਣਗੇ ਔਰ ਤਗੜੇ ਹੋ ਕੇ ਜਿਹੜਾ 2027 ਦੇ ਵਿੱਚ ਜਿਹੜਾ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜੀ ਨੂੰ ਸੀਐਮ ਬਣਾ ਕੇ ਖਾਲਸਾ ਰਾਜ ਦਾ ਜਿਹੜਾ ਉਹ ਜਿਹੜੀ ਸਥਾਪਨਾ ਕਰਨੀ ਆ, ਉਹਦੇ ਵਿੱਚ ਹਲਕਾ ਰਾਜਾਸਾਂਸੀ ਜਿਹੜਾ ਆਪਣਾ ਅਹਿਮ ਯੋਗਦਾਨ ਪਾਊਗਾ।
ਪਹਿਲਾਂ ਤੇ ਬੜੀ ਪਵਿੱਤਰ ਜਗ੍ਹਾ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਇਹ ਜਿਹੜੀ ਵੱਡੀ ਵੱਡੀ ਇਕੱਤਰਤਾ ਹੋਈ, ਉਹਦੇ ਵਾਸਤੇ ਗੁਰੂ ਸਾਹਿਬ ਦਾ ਕੋਟਾਨ ਕੋਟ ਸ਼ੁਕਰ। ਬਾਕੀ ਦਲਜੀਤ ਸਿੰਘ ਮਿਆਦੀਆਂ ਦੀ ਟੀਮ ਤੇ ਇਹ ਇੱਥੇ ਦੀਆਂ ਇਲਾਕੇ ਦੀਆਂ ਸੰਗਤਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਿ ਜਿਨ੍ਹਾਂ ਨੇ ਵੱਡੀ ਤਾਦਾਦ 'ਚ ਸ਼ਾਮਲ ਹੋ ਕੇ ਸਾਡਾ ਹੌਸਲਾ ਵੀ ਵਧਾਇਆ ਤੇ ਸਾਨੂੰ ਹਿੰਮਤ ਵੀ ਦਿੱਤੀ ਕਿ ਜੋ 2027 ਜਾਂ ਜੋ ਸਾਡੀ ਕੌਮ ਦੇ ਹਾਲਾਤ ਪੰਥ ਔਰ ਪੰਜਾਬ ਦੇ ਬਣੇ ਪਏ ਆ, ਉਹ ਚੋਂ ਕੱਢਣ ਵਾਸਤੇ ਹਰੇਕ ਜਿਹੜਾ ਜਾਗਰੂਕ ਪੰਥ ਪ੍ਰਸਤ ਆ, ਪੰਜਾਬ ਪ੍ਰਸਤ ਆ, ਉਹ ਆਪਣੇ ਦਿਲ 'ਚ ਦਰਦ ਲੈ ਕੇ ਤੇ ਉਹਨੂੰ ਸਾਨੂੰ ਇਹ ਮਹਿਸੂਸ ਹੋ ਰਿਹਾ ਕਿ ਉਹ ਹਰੇਕ ਚਾਹ ਰਿਹਾ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਜੋ ਪੰਜਾਬ ਨੂੰ ਬਰਬਾਦ ਕੀਤਾ ਜਾ ਰਿਹਾ, ਉਹ ਬਰਬਾਦੀ ਤੋਂ ਬਚਾਉਣ ਵਾਸਤੇ ਸਾਰੇ ਆਪਣਾ ਯੋਗਦਾਨ ਪਾਉਣ ਵਾਸਤੇ ਵੱਧ ਤੋਂ ਵੱਧ ਤਿਆਰ ਬਰ ਤਿਆਰ ਹੈ।
ਅੱਜ ਰਾਜਾਸਾਂਸੀ ਹਲਕੇ 'ਚ ਇੰਨਾ ਵੱਡਾ ਇਕੱਠ ਹੋਇਆ, ਇਹ ਲੋਕ ਕੀ ਚਾਹੁੰਦੇ ਨੇ, ਹਲਕੇ ਦੇ ਕੀ ਚਾਹੁੰਦੇ ਨੇ, ਪੰਜਾਬ ਦੇ ਲੋਕ ਕੀ ਚਾਹੁੰਦੇ ਨੇ?
ਮੇਰਾ ਖਿਆਲ ਪੰਜਾਬ ਦੇ ਲੋਕ ਤੇ ਪਹਿਲਾਂ ਜੋ ਬਦਲਾਅ ਦੇ ਨਾਂ ਤੇ ਇੱਕ ਧੋਖਾ ਹੋ ਚੁੱਕਿਆ, ਹੁਣ ਪੰਜਾਬ ਦੇ ਲੋਕ ਅਸਲੀ ਬਦਲਾਅ ਚਾਹੁੰਦੇ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਅਸੀਂ ਰਸਤੇ 'ਚ ਆ ਰਹੇ ਸੀ ਤੇ ਅਸੀਂ ਕੋਈ ਉੱਥੇ 2 ਮਿੰਟ ਰੁਕ ਗਏ ਕੋਈ ਇਧਰ ਰਸਤਾ ਪੁੱਛਣ ਵਾਸਤੇ। ਉੱਥੇ ਪਤਾ ਨਹੀਂ ਕਿੰਨੇ ਨੌਜਵਾਨ, ਸਾਨੂੰ 15-20 ਮਿੰਟ ਉੱਥੋਂ ਵੀ ਮਿਲਣ ਦਾ ਮੌਕਾ ਮਿਲਿਆ ਕਿ ਉੱਥੇ ਆ ਕੇ ਇਕੱਤਰ ਹੋ ਕੇ ਉਹ ਵੀ ਇਹੋ ਕਹਿ ਰਹੇ ਕਿ ਜੋ ਅਸੀਂ ਇਹੋ ਜਿਹੇ ਹਾਲਾਤਾਂ ਤੋਂ ਤੰਗ ਆ ਚੁੱਕੇ ਹਾਂ, ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਵੀ ਅਰਦਾਸ ਵੀ ਕਰਦੇ ਹਾਂ, ਅਸੀਂ ਕੁਛ ਜਿੱਥੇ ਵੀ ਸਾਡੀ ਡਿਊਟੀ ਲਾਓਗੇ, ਅਸੀਂ ਤਿਆਰ ਬਰ ਤਿਆਰ ਹਾਂ ਕਿ ਅੰਮ੍ਰਿਤਪਾਲ ਤੇ ਉਹਦੇ ਸਾਥੀਆਂ ਨੂੰ ਜਾਂ ਸਾਡੇ ਬੰਦੀ ਸਿੰਘਾਂ ਨੂੰ ਰਿਹਾ ਕਰਾ ਕੇ ਉਹਨਾਂ ਨੂੰ ਇਹ ਪੰਜਾਬ ਦੀ ਵਾਗਡੋਰ ਸੌਂਪੀਏ ਤਾਂ ਕਿ ਸਾਡੀ ਆਉਣ ਵਾਲੀਆਂ ਨਸਲਾਂ ਜੋ ਸਾਡਾ ਭਵਿੱਖ ਬਚ ਸਕੇ।
ਇੱਕ ਆਮ ਆਦਮੀ ਲੋਕਾਂ ਬਦਲਾਅ ਵੇਖਿਆ ਸੀ, ਪਰ ਉਹ ਬਦਲਾਅ ਤੇ ਕਿੰਨਾ ਕੁ ਖਰੇ ਉਤਰੇ ਆ ਤੇ ਕੀ ਉਹਦੇ ਬਾਰੇ ਕਹਿਣਾ ਚਾਹੁੰਦੇ?
ਮੇਰਾ ਖਿਆਲ ਹੈ ਕਿ ਉਹ ਬਦਲਾਅ ਪੰਜਾਬ ਦੇ ਲੋਕਾਂ ਦਾ ਇੱਕ ਬਹੁਤ ਵੱਡਾ ਧੋਖਾ ਹੋ ਗਿਆ ਕਿ ਉਹ ਪੰਜਾਬ ਦੇ ਨਾਂ ਤੇ ਜੋ ਪੰਜਾਬ ਨੂੰ ਬਚਾਉਣ ਵਾਸਤੇ ਸਭ ਕੁਝ ਕਰਕੇ, ਪਰ ਮੇਰੇ ਖਿਆਲ ਉਹ ਸਭ ਕੁਝ ਦਿੱਲੀ ਦਾ ਉਹ ਇੱਕ ਜਿੱਦਾਂ ਬਾਣੀਆ ਸੀ, ਉਹ ਲੋਕਾਂ ਨਾਲ ਫਰੇਬ ਕਰਕੇ ਪੰਜਾਬ ਨੂੰ ਲੁੱਟ ਕੇ, ਕੁੱਟ ਕੇ, ਉਹ ਜੋ ਹਾਲਾਤ ਪੰਜਾਬ ਦੇ ਪਹਿਲਾਂ ਸੀ, ਉਹ ਤੋਂ ਵੀ ਬਹੁਤ ਥੱਲੇ ਰਹਿ ਗਿਆ। ਇਸ ਕਰਕੇ ਹੁਣ ਪੰਜਾਬ ਦੇ ਲੋਕਾਂ ਨੂੰ ਸਾਡੀ ਅਪੀਲ ਆ ਕਿ ਪੰਜਾਬ ਦੇ ਲੋਕ, ਅਸੀਂ ਬੜਾ ਲੰਮਾ ਸਮਾਂ ਦਿੱਲੀ ਤੋਂ ਚੱਲਣ ਵਾਲੀਆਂ ਨੈਸ਼ਨਲ ਪਾਰਟੀਆਂ ਦੇ ਨਾਲ ਸਾਥੀ ਬਣ ਕੇ ਸਾਡੀਆਂ ਕੋਈ ਖੇਤਰੀ ਧਿਰਾਂ ਨੇ ਵੀ ਰਾਜ ਕੀਤਾ, ਪਰ ਉਹ ਮੇਰੇ ਖਿਆਲ ਹੁਕਮ ਦਿੱਲੀ ਦਾ ਚੱਲਦਾ ਰਿਹਾ। ਤੇ ਹੁਣ ਆਪਾਂ ਨੂੰ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਵਾਰਸਾਂ ਨੂੰ ਸਾਡੀ ਇਹੋ ਅਪੀਲ ਆ ਕਿ ਤੁਸੀਂ ਤਕੜੇ ਹੋ, ਨੌਜਵਾਨਾਂ ਨੂੰ ਅਪੀਲ ਆ ਕਿ ਤੁਸੀਂ ਅੱਗੇ ਆਓ।
ਆਪਾਂ ਅੱਗੇ ਆ ਕੇ ਆਪਣੇ ਪੰਜਾਬ ਨੂੰ ਬਚਾਉਣ ਵਾਸਤੇ ਜਿੰਨਾ ਵੀ ਆਪਾਂ ਕੋਈ ਨੌਜਵਾਨ ਆ, ਬੀਬੀਆਂ ਵਾ, ਬਜ਼ੁਰਗ ਆ, ਜਿੰਨਾ ਵੀ ਕੋਈ ਯੋਗਦਾਨ ਪਾ ਸਕਦਾ, ਦੇਸ਼ਾਂ 'ਚ ਵਿਦੇਸ਼ਾਂ 'ਚ ਬੈਠੇ ਪੰਜਾਬ ਦੇ ਜਿਹੜੇ ਵਾਸੀ ਆ, NRI ਵੀਰ ਵੀ, ਉਹਨਾਂ ਨੂੰ ਵੀ ਸਾਡੀ ਬੇਨਤੀ ਹੈ ਕਿ ਆਪਾਂ ਸਾਰੇ ਜਣੇ ਰਲ ਕੇ ਇਸ ਪੰਜਾਬ ਨੂੰ ਬਚਾਉਣ ਵਾਸਤੇ, ਕਿਉਂਕਿ ਇਹ ਸਾਡੀ ਧਰਤੀ ਆ, ਸਾਡੇ ਪੁਰਖਿਆਂ ਦੀ ਧਰਤੀ ਆ, ਇਹਦੇ ਵਾਸਤੇ ਅਸੀਂ ਬਹੁਤ ਵੱਡੀਆਂ ਸ਼ਹਾਦਤਾਂ, ਬੜੀਆਂ ਮੁੱਲ ਤਾਰਿਆ ਆ। ਇਸ ਕਰਕੇ ਇਹਨੂੰ ਅਸੀਂ ਬਚਾਉਣ ਵਾਸਤੇ ਹੁਣ ਵੀ ਜੋ ਕੁਝ ਸਾਨੂੰ ਕਰਨਾ ਪਊਗਾ ਕਰਾਂਗੇ ਜੀ।
ਜਿਹੜੀ ਦੋ
ਮਾਵਾਂ, ਸਾਡੀਆਂ ਭੈਣਾਂ, ਜਿੰਨੇ ਬਜ਼ੁਰਗ ਨੌਜਵਾਨ ਇੱਥੇ ਪਹੁੰਚੇ ਨੇ, ਆਪਾਂ ਸਾਰੇ ਨੇ ਡਟ ਕੇ, ਵੱਧ ਚੜ੍ਹ ਕੇ 2027 ਤੱਕ ਜਿਹੜਾ ਆਪਣਾ ਹਲਕਾ ਰਾਜਾਸਾਂਸੀ ਔਰ ਪੰਜਾਬ ਦੇ ਵਿੱਚ ਜਿੱਥੇ ਵੀ ਕੋਈ ਭੈਣ ਭਰਾ ਕੋਨੇ-ਕੋਨੇ ਦੇ ਵਿੱਚ ਵਸਦਾ ਆ, ਆਪਣੀ ਆਵਾਜ਼ ਬੁਲੰਦ ਕਰਨੀ ਆ ਵੀ ਤਗੜੇ ਹੋ ਕੇ ਜੇ ਸਹਿਯੋਗ ਦੇਣਾ ਆ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦਾ ਦੇਣਾ ਆ। ਇੱਕੋ ਹੀ ਇੱਕ ਸਾਡੇ ਕੋਲ ਆਸ ਦੀ ਕਿਰਨ ਆ। ਸੋ ਸਮਾਂ ਬਹੁਤ ਹੋ ਗਿਆ। ਆਪ ਜੀ ਦੇ ਚੱਲੇ ਹੋਏ ਕਦਮਾਂ ਦਾ ਮੈਂ ਸਦਾ ਰਿਣੀ ਰਹੂੰਗਾ। ਆਪ ਜੀ ਦਾ ਇੱਕ ਇੱਕ ਚੱਲਿਆ ਹੋਇਆ ਕਦਮ ਦਾਸ ਦਲਜੀਤ ਸਿੰਘ ਮਿਆਦੀਆਂ ਜੀ ਦੇ ਸਿਰ ਮੱਥੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਆਪਣੀ ਸਮੁੱਚੀ ਟੀਮ ਦਾ, ਆਪਣੇ ਸਮੁੱਚੇ ਜੁਝਾਰੂ ਸਾਥੀਆਂ ਦਾ, ਔਰ ਜਿੰਨੇ ਵੀ ਸਾਡੇ ਭੈਣ ਭਰਾ, ਸਾਡੀਆਂ ਮਾਤਾਵਾਂ, ਸਾਡੇ ਬਜ਼ੁਰਗ, ਸਾਡੇ ਨੌਜਵਾਨ ਰਾਜਾਸਾਂਸੀ ਦੇ ਵਿੱਚ ਚੱਲ ਕੇ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਆ, ਮੈਂ ਉਹਨਾਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਆ। ਮੈਂ ਸਦਾ ਰਿਣੀ ਆ ਉਹਨਾਂ ਦਾ ਇੱਕ ਇੱਕ ਚੱਲੇ ਹੋਏ ਕਦਮ ਦਾ, ਔਰ ਧੰਨਵਾਦ ਕਰਦਾ ਆ ਸ੍ਰੀ ਹਰਗੋਬਿੰਦ ਪਾਤਸ਼ਾਹ ਦਾ, ਜਿਹਦੀ ਉਹ ਪਵਿੱਤਰ ਧਰਤੀ ਦੇ ਉੱਤੇ ਅੱਜ ਇੰਨੀ ਵੱਡੀਆਂ ਰੌਣਕਾਂ ਅਕਾਲੀ ਦਲ ਵਾਰਸ ਪੰਜਾਬ ਦੇ ਹੱਕ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਅਗਵਾਈ ਦੇ ਵਿੱਚ ਖਾਲਸਾ ਜੀ ਦੇ ਵਿੱਚ ਇਕੱਤਰ ਹੋਈਆਂ ਨੇ।